ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿਨਰਲ ਮਿਕਸਚਰ ਬਾਰੇ ਬਹੁਤ ਲੋਕ ਸਵਾਲ ਪੁੱਛਦੇ ਆ ਜੀ। ਮਿਨਰਲ ਮਿਕਸਚਰ ਦੇਖੋ ਬਹੁਤ ਹੀ ਜ਼ਰੂਰੀ ਅੰਗ ਹੈ, ਪਰ ਮੈਂ ਦੇਖਿਆ ਵੀ ਮਿਨਰਲ ਮਿਕਸਚਰ 'ਚ ਲੋਕਾਂ ਨਾਲ ਬਹੁਤ ਜ਼ਿਆਦਾ ਠੱਗੀ ਵੱਜਦੀ ਹੈ। ਮਿਨਰਲ ਮਿਕਸਚਰ ਦੇ ਬਾਰੇ ਦੋ ਤਿੰਨ ਚੀਜ਼ਾਂ ਜ਼ਰੂਰੀ ਹੈ ਜੀ। ਪਹਿਲੀ ਗੱਲ ਇਹ ਹੈ ਵੀ ਮਿਨਰਲ ਮਿਕਸਚਰ ਦੇ ਵਿੱਚ ਮੁੱਖ ਤੌਰ ਤੇ ਤਿੰਨ ਚੀਜ਼ਾਂ ਹੁੰਦੀਆਂ। ਨੰਬਰ 1 ਹੁੰਦਾ ਜੀ DCP, ਜਿਹੜਾ ਡਾਈ ਕੈਲਸ਼ੀਅਮ ਫਾਸਫੇਟ ਹੈ, ਉਹ 60 ਤੋਂ 70% ਹੁੰਦਾ ਮਿਨਰਲ ਮਿਕਸਚਰ ਦੇ ਵਿੱਚ। 20% ਹੁੰਦਾ ਇਹਦੇ ਵਿੱਚ ਕੈਲਸਾਈਟ ਜਾਂ ਕੈਲਸ਼ੀਅਮ ਕਾਰਬੋਨੇਟ ਜਿਹੜਾ ਹੈਗਾ, ਜਿਹੜਾ ਹੁੰਦਾ ਕੈਲਸ਼ੀਅਮ ਦਾ ਮੁੱਖ ਸਾਧਨ ਹੈ ਜਿਹੜਾ। ਤੇ ਪਹਿਲੀ ਆਈਟਮ 60-70 ਰੁਪਏ ਕਿਲੋ ਹੁੰਦੀ ਹੈ, ਦੂਜੀ ਜਿਹੜਾ ਇਹ ਹੁੰਦਾ 12-15 ਰੁਪਏ ਕਿਲੋ ਹੁੰਦਾ ਵਧੀਆ ਕੁਆਲਿਟੀ ਦਾ ਕੈਲਸ਼ੀਅਮ ਕਾਰਬੋਨੇਟ, ਜਿਹੜਾ ਟੁੱਥਪੇਸਟ 'ਚ ਪੈਂਦਾ ਹੈਗਾ। ਤੀਜੇ ਨੰਬਰ ਤੇ ਹੁੰਦੇ ਆ ਟਰੇਸ ਮਿਨਰਲ ਵਿਦ ਵਿਟਾਮਿਨਸ। ਇਹ ਤਕਰੀਬਨ ਤੁਸੀਂ 10 ਤੋਂ 20% ਪਾ ਸਕਦੇ, ਮਤਲਬ 100 ਗ੍ਰਾਮ ਤੋਂ 200 ਗ੍ਰਾਮ ਪਾ ਸਕਦੇ 1 ਕਿਲੋ ਦੇ ਵਿੱਚ। ਸੋ ਇਹ ਤਿੰਨ ਉਹ ਨੇ। ਜੇ ਤੁਸੀਂ ਇਹ ਮਿਨਰਲ ਮਿਕਸਚਰ ਇਦਾਂ ਤਿਆਰ ਕਰੋ ਤਾਂ 100 ਰੁਪਏ ਕਿਲੋ 'ਚ ਵਧੀਆ ਮਿਨਰਲ ਤਿਆਰ ਹੋ ਜਾਂਦਾ ਘਰੇ। ਸੋ 200-250 ਰੁਪਏ ਵਾਲੇ ਮਿਨਰਲ ਜਿਹੜੇ ਹੈਗੇ ਉਹਨਾਂ ਦੀ ਪ੍ਰੈਕਟੀਕਲੀ ਕੋਈ ਜ਼ਰੂਰਤ ਨਹੀਂ ਹੈਗੀ। ਅਸੀਂ ਬਹੁਤ ਵਾਰੀ ਬਿਨਾਂ ਮਤਲਬ ਪੈਸਾ ਖਰਾਬ ਕਰਦੇ ਹਾਂ ਉਹਨਾਂ ਤੇ। ਦੂਜੀ ਗੱਲ ਕੀ ਹੈ, ਮਿਨਰਲ ਮਿਕਸਚਰ ਦੀ ਡੋਜ਼ ਹੈ ਜਿਹੜੀ, ਆਮ ਤੌਰ ਤੇ ਝੋਟੀਆਂ ਬੈੜੀਆਂ ਨੂੰ 100 ਗ੍ਰਾਮ ਤੋਂ ਘੱਟ ਮਿਨਰਲ ਨਹੀਂ ਦੇਣਾ ਚਾਹੀਦਾ, ਜਿਹੜੀ ਸਾਡੀ 6 ਮਹੀਨੇ ਦੀ ਸਾਲ ਦੀ ਝੋਟੀ ਬੈੜੀ ਹੈ। ਕੱਟੀਆਂ ਵੱਛੀਆਂ ਨੂੰ ਵੀ 20-25 ਗ੍ਰਾਮ ਮਿਨਰਲ ਮਿਲਣਾ ਚਾਹੀਦਾ 3 ਮਹੀਨੇ ਤੱਕ ਜਿਹੜਾ ਹੈਗਾ। ਔਰ ਉਸ ਤੋਂ ਇਲਾਵਾ ਜਿਹੜੇ ਸੂਣ ਵਾਲੇ ਪਸ਼ੂ ਨੇ ਉਹਨਾਂ ਨੂੰ 200 ਗ੍ਰਾਮ ਮਿਨਰਲ ਰੋਜ਼ ਦਾ ਮਿਲਣਾ ਚਾਹੀਦਾ 2 ਮਹੀਨੇ ਪਹਿਲਾਂ। ਸੂਣ ਤੋਂ ਬਾਅਦ ਵੀ ਜਿੰਨੀ ਦੇਰ ਤੱਕ ਪਸ਼ੂ ਗੱਭਣ ਨਹੀਂ ਹੁੰਦਾ ਉਦੋਂ ਵੀ ਮਿਨਰਲ ਜਿਹੜਾ ਹੈਗਾ 200 ਗ੍ਰਾਮ ਰੋਜ਼ ਦਾ ਮਿਲਣਾ ਚਾਹੀਦਾ, ਜੇ ਦੁੱਧ 15-20 ਲੀਟਰ ਤੱਕ ਹੈ। ਜੇ ਦੁੱਧ ਜ਼ਿਆਦਾ ਹੈ ਤਾਂ ਮਿਨਰਲ ਮਿਕਸਚਰ ਜਿਹੜਾ ਹੈਗਾ ਉਹਦੀ ਡੋਜ਼ ਉੱਦਾਂ ਵਧਾਈ ਜਾਣੀ ਚਾਹੀਦੀ ਹੈ, ਘੱਟੋ ਘੱਟ 100 ਗ੍ਰਾਮ ਮਿਨਰਲ ਮਿਲਣਾ ਚਾਹੀਦਾ। ਇਹ ਜਿਹੜੇ ਆਪਾਂ ਮਿਨਰਲ ਦੀ ਗੱਲ ਕੀਤੀ ਹੈ ਪੂਰਾ ਚਲੇਟਡ ਹੁੰਦਾ ਹੈ, ਇਹ 'ਚ ਮਿਨਰਲ ਦੀ ਅਹਿਮੀਅਤ ਜ਼ਿਆਦਾ, ਵਿਟਾਮਿਨ ਦੀ ਅਹਿਮੀਅਤ ਘੱਟ ਹੈ। ਵਿਟਾਮਿਨ ਆਮ ਤੌਰ ਤੇ ਸਾਡੇ ਹਰੇ ਚਾਰੇ ਤੋਂ ਪੂਰੇ ਹੋ ਜਾਂਦੇ ਆ, ਪਰ ਜਿੱਥੇ ਮੱਕੀ ਦਾ ਅਚਾਰ ਹੋਵੇ ਉੱਥੇ ਵਿਟਾਮਿਨ ਦੀ ਲੋੜ ਪੈਂਦੀ ਹੈ, ਕਿਉਂਕਿ ਵਿਟਾਮਿਨ ਏ ਜਿਹੜਾ ਹੁੰਦਾ ਖਾਸ ਕਰਕੇ ਉਹ ਮੱਕੀ ਦੇ ਅਚਾਰ ਬਣਾਉਣ ਦੇ ਵਿੱਚ ਖਤਮ ਹੋ ਜਾਂਦਾ। ਸੋ ਜਿਹੜੇ ਵੀ ਮੱਕੀ ਦਾ ਅਚਾਰ ਪਾਉਂਦੇ ਉਹਨਾਂ ਨੂੰ ਵਿਟਾਮਿਨ ਪਾਉਣ ਦੀ ਖਾਸ ਕਰਕੇ ਲੋੜ ਹੈ। ਜਿਹੜੇ ਆਪਾਂ ਗੱਲ ਕੀਤੀ ਹੈ ਟਰੇਸ ਮਿਨਰਲ ਵਿਦ ਵਿਟਾਮਿਨ ਜਿਹੜਾ ਹੈਗਾ ਉਹ 100 ਤੋਂ 200 ਗ੍ਰਾਮ 1 ਕਿਲੋ ਦੇ ਵਿੱਚ ਜਾਂ 1 ਤੋਂ 2 ਕਿਲੋ 1 ਕੁਇੰਟਲ 'ਚ ਤੁਸੀਂ ਪਾ ਸਕਦੇ ਹੋ। ਸੋ ਮੇਨ ਗੱਲ ਇਹੀ ਹੈ, ਡੋਜ਼ ਜਿਹੜੀ ਹੈਗੀ ਘੱਟੋ ਘੱਟ 100 ਗ੍ਰਾਮ ਹਰ ਪਸ਼ੂ ਨੂੰ ਮਿਨਰਲ ਮਿਲਣਾ ਚਾਹੀਦਾ। ਇਹਦੇ ਨਾਲ ਤੁਹਾਡੀਆਂ ਬਹੁਤ ਸਾਰੇ ਮਸਲੇ ਹੱਲ ਹੋ ਜਾਣਗੇ। ਹਰ ਪਸ਼ੂ ਤੁਹਾਡਾ ਜੇ ਖੁਰਾਕ ਸਹੀ ਹੈ ਤੇ ਮਿਨਰਲ ਦੀ ਮਾਤਰਾ ਸਹੀ ਹੈ ਤਾਂ ਤੁਹਾਡਾ ਪਸ਼ੂ ਜਿਹੜਾ ਹੈਗਾ ਉਹ ਹਰ ਸਾਲ ਗੱਭਣ ਹੋਏਗਾ। ਮੈਸਟਾਈਟਸ ਦੀ ਪ੍ਰੋਬਲਮ ਹੈ, ਰਿਪੀਟ ਬਰੀਡਿੰਗ ਦੀ ਪ੍ਰੋਬਲਮ ਹੈ, ਇਹਦਾ ਹੱਲ ਸਹੀ ਖੁਰਾਕ ਹੈ। ਜਿਵੇਂ ਹਮੇਸ਼ਾ ਕਹਿੰਦਾ ਨਾ ਵੀ ਖੁਰਾਕੀ ਮਸਲੇ ਹੈ, ਸਹੀ ਖੁਰਾਕ ਨਾਲ ਹੀ ਹੱਲ ਹੋਣੇ ਹੈ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਝੋਟੀਆਂ ਬੈੜੀਆਂ ਜਿਹੜੀਆਂ ਨਹੀਂ ਤਿਆਰ ਹੋ ਰਹੀਆਂ ਉਹਨਾਂ ਨੂੰ ਤੁਸੀਂ ਵਧੀਆ ਕੁਆਲਿਟੀ ਦੀ ਹੀਫਰ FEED ਦਿਓਗੇ, ਉਹਦੇ ਵਿੱਚ ਵੀ ਮਿਨਰਲ ਪਾਇਆ ਹੁੰਦਾ, ਉਹਦੇ ਨਾਲ ਵੀ ਤੁਸੀਂ 100 ਗ੍ਰਾਮ ਮਿਨਰਲ ਦੇ ਸਕਦੇ ਹੋ।
ਪਰ ਇਹ ਮਸਲੇ ਖੁਰਾਕ ਦੇ ਹੀ ਹੈ। ਜਿਵੇਂ ਹੁਣ ਜ਼ਿੰਕ ਹੈ, ਕਾਪਰ ਹੈ, ਕੋਬਾਲਟ ਹੈ, ਮੈਂਗਨੀਜ਼ ਹੈ, ਛੋਟੇ ਲਘੂ ਤੱਤ ਨੇ ਜਿਹੜੇ, ਇਹਨਾਂ ਦੀ ਘਾਟ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਸੋ ਇਹਨਾਂ ਦੀ ਘਾਟ ਕਈ ਵਾਰੀ ਬਾਜ਼ਾਰ ਦੇ ਮਿਨਰਲ ਨਾਲ ਨਹੀਂ ਪੂਰੀ ਹੁੰਦੀ। ਉਹਦੇ ਵਾਸਤੇ ਅਸੀਂ ਟਰੇਸ ਮਿਨਰਲ ਵਿਦ ਵਿਟਾਮਿਨ ਜਿਹੜਾ ਪਾਊਡਰ ਹੈ, TMB ਜਿਹੜਾ ਮਿਲ ਜਾਂਦਾ FEED ਫੈਕਟਰੀਆਂ ਤੋਂ, ਉਹ 20 ਤੋਂ 30 ਗ੍ਰਾਮ ਰੋਜ਼ ਦਾ ਦੇ ਸਕਦੇ ਹੋ। ਸੋ ਬਾਕੀ ਇਹੀ ਜਿਹੀ ਗੱਲਾਂ ਆਪਾਂ ਕਰਦੇ ਰਹਾਂਗੇ। ਕੋਈ ਸਵਾਲ ਹੋਵੇ ਮੈਨੂੰ WhatsApp ਕਰ ਸਕਦੇ ਹੋ। ਫੋਨ ਤਾਂ ਅੱਜਕੱਲ੍ਹ ਨਹੀਂ ਸੁਣ ਹੁੰਦੇ ਜੀ, ਫੋਨ ਬਹੁਤ ਜ਼ਿਆਦਾ ਬਿਜੀ ਰਹਿੰਦੇ, ਨਹੀਂ ਸੁਣ ਹੁੰਦੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।